ਜਦੋਂ ਕਿਵੇਂ ਭਰਤੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਕਿਵੇਂ ਸਾਰੀ ਪ੍ਰਕਿਰਿਆ ਨੂੰ ਟੋਰਪੀਡੋ ਕਰਨ ਦੀ ਆਪਣੇ ਬਹੁਤ ਵੱਡੇ ਉਪਰਾਲੇ ਹੋਏ, ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਈ, ਜਿਹੜੇ ਭਗੌੜੇ ਨੇ ਅਕਾਲ ਤਖਤ ਸਾਹਿਬ ਦੇ। ਤੁਸੀਂ ਲਾ ਲਓ, 13 ਲੱਖ ਭਰਤੀ ਵਾਪਸ ਆਉਣੀ ਬਹੁਤ ਮਾਇਨੇ ਰੱਖਦੀ ਹੈ, ਬੜੀ ਵੱਡੀ ਗੱਲ ਆ। ਜਿੰਨੀ ਭਰਤੀ ਆਈ ਆ, ਬੜੀ ਤਸੱਲੀ ਬਖਸ਼ ਆ, ਪਰ ਹਜੇ ਵੀ ਆ ਰਹੀ ਆ। ਸਾਫ਼ ਸੁਥਰੀ, ਇਮਾਨਦਾਰ, ਸੱਚੀ ਸੁੱਚੀ, ਨੇਕ ਤੇ ਨਿਰਸਵਾਰਥ ਲੀਡਰਸ਼ਿਪ ਵੀ ਲੋਕਾਂ ਨੂੰ ਉਮੀਦ ਆ ਇਹਦੇ ਵਿੱਚੋਂ ਆਊਗੀ।
ਸ਼੍ਰੋਮਣੀ ਅਕਾਲੀ ਦਲ ਪੰਜ ਮੈਂਬਰੀ ਭਰਤੀ ਕਮੇਟੀ, ਜਿਸ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਅਨੁਸਾਰ ਪਿਛਲੇ ਕਈ ਮਹੀਨਿਆਂ ਤੋਂ ਭਰਤੀ ਆਰੰਭ ਕੀਤੀ ਹੋਈ ਸੀ, ਉਸ ਨੂੰ ਲੈ ਕੇ ਸਾਰੇ ਪੰਜਾਬ ਵਿੱਚ ਹਰ ਹਲਕਿਆਂ ਅਤੇ ਜ਼ਿਲ੍ਹਿਆਂ ਵਿੱਚ ਡੈਲੀਗੇਟ ਇਜਲਾਸ ਦੌਰਾਨ ਡੈਲੀਗੇਟ ਚੁਣੇ ਜਾਣੇ ਹਨ। ਉਹਨਾਂ ਡੈਲੀਗੇਟਾਂ ਦੀ ਚੋਣ ਕਰਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਹੁਕਮ ਅਨੁਸਾਰ ਬਣੀ ਕਮੇਟੀ ਵਿੱਚੋਂ ਮੈਂਬਰ gurpartapsinghwadala ਦੀ ਅਗਵਾਈ ਹੇਠ ਹਲਕਾ ਫਿਲੌਰ ਦੀ ਮੀਟਿੰਗ ਗੋਰਾਇਆ ਵਿਖੇ ਕੀਤੀ ਗਈ। ਇਸ ਮੌਕੇ ਬੋਲਦੇ ਹੋਏ ਜਥੇਦਾਰ gurpartapsinghwadala ਨੇ ਕਿਹਾ ਕਿ ਇਹ ਭਰਤੀ ਪਾਰਦਰਸ਼ੀ ਢੰਗ ਨਾਲ ਕੀਤੀ ਗਈ ਹੈ। ਉਹਨਾਂ ਇਸ ਲਈ ਵੱਡੇ ਉਤਸ਼ਾਹ ਲਈ ਸੰਗਤ ਦਾ ਧੰਨਵਾਦ ਕੀਤਾ। ਉਹਨਾਂ ਦੱਸਿਆ ਕਿ ਹਲਕੇ ਵਿੱਚੋਂ 4 ਡੈਲੀਗੇਟ ਸਟੇਟ ਵਾਸਤੇ ਚੁਣੇ ਗਏ ਅਤੇ ਬਾਕੀ ਜਿਵੇਂ ਜਿਵੇਂ ਭਰਤੀ ਹੋਈ ਹੈ। ਉਹਨਾਂ ਕਿਹਾ ਕਿ ਜ਼ਿਲ੍ਹਿਆਂ ਦੇ ਡੈਲੀਗੇਟ ਅਤੇ ਸਰਕਲਾਂ ਦੇ ਡੈਲੀਗੇਟ ਵੀ ਅੱਜ ਚੁਣੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਕਮੇਟੀ ਬਣਾਈ ਗਈ ਸੀ, ਜਿਸ ਦੇ ਤਹਿਤ ਸਾਰੇ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਹੀ ਸਹੀ, ਜਾਇਜ਼ ਅਤੇ ਚੰਗੇ ਢੰਗ ਤਰੀਕੇ ਨਾਲ ਭਰਤੀ ਹੋਈ ਆ, ਉਸ ਭਰਤੀ ਦੀ ਪ੍ਰਕਿਰਿਆ ਨੂੰ ਲੈ ਕੇ ਜੋ ਸਾਨੂੰ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਆਏ ਸਨ ਕਿ ਪਹਿਲਾਂ ਕਮੇਟੀ ਭਰਤੀ ਕਰੇ, ਫਿਰ ਡੈਲੀਗੇਟ ਬਣਾਵੇ, ਡੈਲੀਗੇਟਾਂ ਤੋਂ ਬਾਅਦ ਅਹੁਦੇਦਾਰ ਬਣਨ ਤੇ ਪ੍ਰਧਾਨ ਦੀ ਚੋਣ ਕਰਾਈ ਜਾਵੇ। ਅੱਜ ਅਸੀਂ ਉਹ ਡੈਲੀਗੇਟ ਬਣਾਉਣ ਦੀ ਜਿਹੜੀ ਪ੍ਰਕਿਰਿਆ, ਉਹਨੂੰ ਮੁਕੰਮਲ ਕਰਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਨਕੋਦਰ ਗਏ ਸੀ। ਨਕੋਦਰ ਹਲਕੇ ਦਾ ਤੇ ਸ਼ਾਹਕੋਟ ਹਲਕੇ ਦੀ ਡੈਲੀਗੇਟਾਂ ਦੀ ਜਿਹੜੀ ਚੋਣ ਕਰਕੇ ਆਏ ਹਾਂ। ਹੁਣ ਅਸੀਂ ਸਾਰੇ ਇੱਥੇ ਫਿਲੌਰ ਆ, ਇਸ ਆਪਣੇ ਸਿਟੀ ਪੈਲੇਸ ਵਿੱਚ, ਤੇ ਫਿਲੌਰ ਹਲਕੇ ਦੀ ਡੈਲੀਗੇਟਾਂ ਦੀ ਚੋਣ ਹੋਣੀ ਆ। ਸਰਕਲ ਡੈਲੀਗੇਟ, ਜ਼ਿਲ੍ਹੇ ਦੇ ਡੈਲੀਗੇਟ ਤੇ ਸਟੇਟ ਦੇ ਡੈਲੀਗੇਟ, ਸਾਰਿਆਂ ਦੀ ਰਾਏ ਦੇ ਨਾਲ ਜਿਵੇਂ ਜਿਵੇਂ ਭਰਤੀ ਆਪਣੇ ਵਰਕਰਾਂ ਨੇ, ਆਗੂਆਂ ਨੇ ਕੀਤੀ ਆ, ਉਹਦੇ ਮੁਤਾਬਕ ਹੀ ਲੋਕਤੰਤਰਕ ਢੰਗ ਤਰੀਕੇ ਨਾਲ ਜੋ ਸਾਡਾ ਸੰਵਿਧਾਨ ਕਹਿੰਦਾ ਆ ਸ਼੍ਰੋਮਣੀ ਅਕਾਲੀ ਦਲ ਦਾ, ਇਸ ਤਰੀਕੇ ਦੇ ਨਾਲ ਅਸੀਂ ਇਹ ਪ੍ਰਕਿਰਿਆ ਮੁਕੰਮਲ ਕਰਾਂਗੇ। ਤੇ ਸਾਨੂੰ ਇਸ ਗੱਲ ਦੀ ਬੜੀ ਤਸੱਲੀ ਆ ਕਿ ਇਸ ਭਰਤੀ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਇਹ جیہڑی گل بہت وڈے ਪੱਧਰ ਤੇ ਗਈ ਆ ਕਿ ਇਹ ਭਰਤੀ ਬੜੀ ਸਹੀ, ਜਾਇਜ਼ ਤੇ ਪਾਰਦਰਸ਼ਤਾ ਨਾਲ ਹੋਈ ਆ। ਐਦਾਂ ਦੀ ਭਰਤੀ ਅੱਗੇ ਕਦੀ ਹੋਈ ਨਹੀਂ। ਘਰ ਘਰ ਜਾ ਕੇ ਇੱਕ ਆਧਾਰ ਕਾਰਡ ਨੰਬਰ ਲਏ ਆਪਣੇ ਵਰਕਰਾਂ ਦੇ, ਟਾਈਮ ਵੱਧ ਲੱਗਾ, ਟਾਈਮ ਥੋੜ੍ਹਾ ਸੀ ਲੇਕਿਨ ਵੱਧ ਲੱਗਾ, ਪਰ ਇਹ ਨਿਰੋਲ ਬਿਲਕੁਲ ਸਹੀ, ਜਾਇਜ਼ ਤੇ ਜੈਨੂਅਨ ਭਰਤੀ ਹੋਈ ਆ। ਹਾਂ, ਪਹਿਲਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਜਦੋਂ ਆਪਣੇ ਬਜ਼ੁਰਗਾਂ ਦੇ ਹੱਥਾਂ ਵਿੱਚ ਹੁੰਦਾ ਸੀਗਾ, ਉਸ ਸਮਿਆਂ 'ਚ ਐਦਾਂ ਭਰਤੀ ਹੁੰਦੀ ਸੀਗੀ। ਸੋ ਅਸੀਂ ਫਿਲੌਰ ਸਾਹਿਬ ਨਾਲ ਨੇ, ਸੀਨੀਅਰ ਲੀਡਰ ਨੇ ਫਿਲੌਰ ਦੇ, ਬਹੁਤ ਵਾਰੀ MLA ਰਹੇ, ਵਜ਼ੀਰ ਰਹੇ, ਇਹਨਾਂ ਦੀ ਸਾਰੀ ਟੀਮ ਆਪਣੀ ਸ਼੍ਰੋਮਣੀ ਅਕਾਲੀ ਦਲ ਦੀ ਇੱਥੇ ਹਾਜ਼ਰ ਆ। ਤੇ ਜਿਨ੍ਹਾਂ ਨੂੰ ਲੋਕ ਚਾਹੁਣਗੇ, ਜਿਨ੍ਹਾਂ ਨੇ ਭਰਤੀ ਕੀਤੀ ਆ, ਉਹਨਾਂ ਨੂੰ ਡੈਲੀਗੇਟ ਬਣਾਵਾਂਗੇ ਤੇ ਫਿਰ ਉਸ ਤੋਂ ਬਾਅਦ ਜਿਹੜੀ ਅਗਲੀ ਪ੍ਰਕਿਰਿਆ ਆ ਅਹੁਦੇਦਾਰਾਂ ਦੀ ਜਾਂ ਸਟੇਟ ਦੀ, ਉਹ ਆਉਣ ਵਾਲੇ ਸਮੇਂ 'ਚ ਹੋਣੀ ਆ। ਇਸ ਖਾਤਰ ਅੱਜ ਅਸੀਂ ਇੱਥੇ ਸਿਟੀ ਪੈਲੇਸ ਵਿੱਚ ਆਏ ਆ ਕਿ ਜਿਨ੍ਹਾਂ ਜਿਨ੍ਹਾਂ ਨੇ ਭਰਤੀ ਕੀਤੀ, ਬਹੁਤ ਵਧਾਈ ਦੇ ਪਾਤਰ ਨੇ। ਜਿਨ੍ਹਾਂ ਨੇ ਪੰਥ ਦੀਆਂ ਕਦਰਾਂ ਕੀਮਤਾਂ ਤੇ ਪਹਿਰਾ ਦਿੱਤਾ, ਉਹਨਾਂ ਦੀ ਸਿਫਤ ਹੋਣੀ ਚਾਹੀਦੀ ਹੈ ਸਾਰੇ ਪੰਜਾਬ 'ਚ ਜਾਂ ਹੋਰ ਵਿਦੇਸ਼ਾਂ ਵਿੱਚ ਵੀ, ਜਿੱਥੋਂ ਜਿੱਥੋਂ ਭਰਤੀ ਆਈ ਹੈ, ਦੂਸਰੇ ਸੂਬਿਆਂ 'ਚੋਂ ਵੀ ਆਈ ਹੈ, ਕਰਕੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਸਿਧਾਂਤ ਤੇ ਪਹਿਰਾ ਦਿੱਤਾ, ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਿਆ ਤੇ ਉਹਨਾਂ ਨੇ ਅਕਾਲੀ ਦਲ ਨੂੰ ਦੁਬਾਰਾ ਪੁਨਰ ਸੁਰਜੀਤ ਕਰਨ ਵਾਸਤੇ, ਅਕਾਲੀ ਦਲ ਨੂੰ ਦੁਬਾਰਾ ਕਾਇਮ ਕਰਨ ਲਈ, ਖੜ੍ਹੇ ਕਰਨ ਲਈ, ਲੋਕਾਂ ਵਿੱਚ ਅਕਾਲੀ ਦਲ ਦੀ ਹਰਮਨ ਪਿਆਰਤਾ ਨੂੰ ਦੁਬਾਰਾ ਬਣਾਉਣ ਵਾਸਤੇ ਕਰਕੇ ਪੰਜਾਬ ਦੇ ਲੋਕ ਚਾਹੁੰਦੇ ਆ ਅਕਾਲੀ ਦਲ ਆ ਕੇ ਪੰਜਾਬ ਦੀ, ਪੰਜਾਬੀਆਂ ਦੀ ਅਗਵਾਈ ਕਰੇ। ਸ਼ੁਕਰੀਆ ਅਦਾ ਕਰਦੇ ਆ ਸਮੁੱਚੀ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ, ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਭਰਤੀ ਵਿੱਚ ਆਪਣਾ ਯੋਗਦਾਨ ਪਾਇਆ ਤੇ ਜਿਹੜੇ ਹੁਣ ਡੈਲੀਗੇਟ ਬਣਨ ਜਾ ਰਹੇ ਨੇ। ਤੋਂ ਸਾਨੂੰ ਡਾਟਾ ਮਿਲਿਆ ਆ, ਇਹ ਤਕਰੀਬਨ 26-27 ਲੱਖ ਦੇ ਨੇੜੇ ਭਰਤੀ ਗਈ ਆ, ਥੋੜ੍ਹਾ ਬਹੁਤ ਅੰਤਰ ਹੋ ਸਕਦਾ। ਤੇ ਹੁਣ ਜਿਹੜੀ ਸਾਡੇ ਕੋਲ ਆ ਗਈ ਆ, ਜੇ ਮੈਂ ਕਹਾਂ ਜਿੰਨੀ ਕੁ ਮੈਨੂੰ ਜਾਣਕਾਰੀ ਆ, ਉਹ 13 ਲੱਖ ਤੋਂ ਕੁਝ ਵੱਧ ਹੋਊਗੀ ਜਾਂ ਕੁਝ ਘੱਟ ਹੋਊਗੀ, ਉਹਦੇ ਆਪਣੇ ਨੇੜੇ ਤੇੜੇ ਭਰਤੀ ਵਾਪਸ ਆ ਗਈ ਆ। ਤੁਸੀਂ ਲਾ ਲਓ, 13 ਲੱਖ ਭਰਤੀ ਵਾਪਸ ਆਉਣੀ ਬਹੁਤ ਮਾਇਨੇ ਰੱਖਦੀ ਹੈ, ਬੜੀ ਵੱਡੀ ਗੱਲ ਆ ਇਹਨਾਂ ਹਾਲਾਤਾਂ ਵਿੱਚ, ਜਦੋਂ ਕਿਵੇਂ ਭਰਤੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਕਿਵੇਂ ਸਾਰੀ ਪ੍ਰਕਿਰਿਆ ਨੂੰ ਟੋਰਪੀਡੋ ਕਰਨ ਦੀ ਆਪਣੇ ਬਹੁਤ ਵੱਡੇ ਉਪਰਾਲੇ ਹੋਏ, ਜਿਨ੍ਹਾਂ ਨੇ ਆਪਣੇ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਈ, ਜਿਹੜੇ ਭਗੌੜੇ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਆਪਣੀ ਭਰਤੀ ਪ੍ਰਕਿਰਿਆ ਆਰੰਭ ਕਰਤੀ। ਇਹਦੇ ਨਾਲ ਹੀ ਸਾਡੇ ਸਿਧਾਂਤ ਨੂੰ ਬਿਲਕੁਲ ਅੱਖੋਂ ਪਰੋਖੇ ਕਰਕੇ। ਸੋ ਇਹ ਜਿੰਨੀ ਭਰਤੀ ਆਈ ਆ, ਬੜੀ ਤਸੱਲੀ ਬਖਸ਼ ਆ, ਤਾਂ ਹਜੇ ਵੀ ਆ ਰਹੀ ਆ। ਆਪਣੇ ਡੈਲੀਗੇਟ ਬਣਾਉਣ ਦੀ ਹੁਣ ਤੱਕ ਅਸੀਂ ਅੱਜ ਪੂਰੀ ਕਰਨੀ ਆ। ਅੱਜ ਆਪਣੇ ਜਲੰਧਰ 'ਚ ਆ, ਕੱਲ੍ਹ ਹੁਸ਼ਿਆਰਪੁਰ ਜਾਵਾਂਗੇ, ਤੇ ਸਾਰੇ ਪੰਜਾਬ ਵਿੱਚ ਇਹ ਸਿਲਸਿਲਾ ਚੱਲ ਰਿਹਾ ਤੇ 30 ਤਰੀਕ ਤੱਕ ਜਾਂ ਉਸ ਦੇ ਨੇੜੇ ਇਹ ਸਾਰਾ ਮੁਕੰਮਲ ਹੋ ਜਾਊਗਾ। ਉਸ ਤੋਂ ਬਾਅਦ ਅਗਲੇ ਮਹੀਨੇ 11 ਤਰੀਕ ਨੂੰ ਜਿਹੜਾ ਆਪਣਾ ਪਾਰਟੀ ਦਾ ਸਟੇਟ ਦਾ ਇਜਲਾਸ ਰੱਖਿਆ ਹੈ, ਜਿਹਦੇ ਵਿੱਚ ਸਟੇਟ ਦੇ ਪ੍ਰਧਾਨ ਦੀ ਚੋਣ ਹੋਣੀ ਹੈ। ਇਸ ਭਰਤੀ ਨੂੰ ਲੈ ਕੇ ਤਸੱਲੀ ਬੜੀ ਆ।
ਸੰਤੁਸ਼ਟੀ ਬਹੁਤ ਆ ਕਿ ਲੋਕਾਂ ਨੇ ਇਸ ਭਰਤੀ ਨੂੰ ਬਹੁਤ ਵੱਡਾ ਹੁੰਗਾਰਾ ਦਿੱਤਾ। ਦੇਖੋ, ਇਹ ਨੰਬਰਾਂ ਦੀ ਗੱਲ ਕੋਈ ਨਹੀਂ। ਹੁਣ ਦੂਸਰੇ ਕਦੀ ਕਹਿੰਦੇ 35 ਲੱਖ, ਕਦੀ 20 ਲੱਖ, ਕਦੀ 25 ਲੱਖ, ਉਹਨਾਂ ਦੀ ਭਰਤੀ ਕੋਈ ਹੋਈ ਨਹੀਂ। ਠੀਕ ਹੈ, ਉਹ ਜੇ ਮੈਂ ਕਹਾਂ ਬੋਗਸ ਆ, ਫਰਜ਼ੀ ਆ ਜਾਂ ਟੋਟਲੀ ਸ਼ੈਮ ਉਹਨਾਂ ਨੇ ਇਹ ਜਿਹੜੀ ਐਕਸਰਸਾਈਜ਼ ਕੀਤੀ ਆ, ਉਹ ਬਹੁਤ ਉਹਦਾ ਜਿਹੜਾ ਗਲਤ ਸੁਨੇਹਾ ਗਿਆ ਕਰਕੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਆ। ਇਹ ਭਰਤੀ ਲੋਕਾਂ ਨੇ ਆਪ ਮੰਗ ਕੇ ਕੀਤੀ ਆ। ਲੋਕਾਂ ਦੇ ਵਿੱਚ ਜਜ਼ਬਾ ਸੀਗਾ, ਉਤਸ਼ਾਹ ਸੀਗਾ। ਇੱਕ ਕਿਸੇ ਇੱਕ ਲੀਡਰ ਕਰਕੇ ਜਾਂ ਇੱਕ ਕਮੇਟੀ ਕਰਕੇ ਨਹੀਂ ਸੀਗਾ, ਇਹ ਸੀਗਾ ਸਿਰਫ ਅਕਾਲ ਤਖਤ ਸਾਹਿਬ ਕਰਕੇ, ਮੀਰੀ ਪੀਰੀ ਦੇ ਸਿਧਾਂਤ ਕਰਕੇ, ਛੇਵੇਂ ਪਾਤਸ਼ਾਹ ਜੀ ਦੇ ਸਥਾਨ ਕਰਕੇ ਸੀਗਾ। ਸੋ ਸਾਨੂੰ ਬਹੁਤ ਤਸੱਲੀ ਆ ਤੇ ਸਾਨੂੰ ਆਸ ਵੀ ਹੈਗੀ ਆ, ਇਸ ਭਰਤੀ ਚੋਂ ਪੰਜਾਬ ਦੇ ਲੋਕ ਇੱਥੇ ਵੀ ਤੇ ਵਿਦੇਸ਼ਾਂ ਵਿੱਚ ਬੈਠੇ ਵੀ, ਅਸੀਂ ਪਿੱਛੇ ਜਿਹੇ ਇੰਗਲੈਂਡ ਤੇ ਕੈਨੇਡਾ ਜਾ ਕੇ ਆਏ ਆ, ਉਹਨਾਂ ਨੂੰ ਇਸ ਭਰਤੀ ਚੋਂ ਬਹੁਤ ਵੱਡੀ ਆਸ ਦੀ ਕਿਰਨ ਦਿਸ ਰਹੀ ਹੈ ਕਿ ਇਹਦੇ ਵਿੱਚੋਂ ਇੱਕ ਨਵੀਂ ਲੀਡਰਸ਼ਿਪ ਉੱਭਰ ਕੇ ਆਉਣੀ ਹੈ ਸਿੱਖ ਪੰਥ ਦੀ, ਸ਼੍ਰੋਮਣੀ ਅਕਾਲੀ ਦਲ ਦੀ। ਤੇ ਜਿਨ੍ਹਾਂ ਤੋਂ ਉਮੀਦ ਲਾ ਕੇ ਬੈਠੇ ਨੇ ਪੰਜਾਬ ਦੇ ਲੋਕ, ਪੰਥ ਦਰਦੀ, ਪੰਥ ਦੇ ਹਿਤੈਸ਼ੀ, ਕਿ ਉਹ ਪੰਜਾਬ ਦੀ ਸਹੀ ਅਗਵਾਈ ਕਰਨਗੇ, ਨੇਕ ਨੀਤੀ ਨਾਲ ਪੰਜਾਬ ਨੂੰ ਜਿਹੜੀ ਹੈਗੀ ਹੈ ਲੀਡਰਸ਼ਿਪ ਪ੍ਰਦਾਨ ਕਰਨਗੇ। ਤੇ ਇਸ ਭਰਤੀ ਵਿੱਚੋਂ ਸਾਫ਼ ਸੁਥਰੀ, ਇਮਾਨਦਾਰ, ਸੱਚੀ ਸੁੱਚੀ, ਨੇਕ ਤੇ ਨਿਰਸਵਾਰਥ ਲੀਡਰਸ਼ਿਪ ਵੀ ਲੋਕਾਂ ਨੂੰ ਉਮੀਦ ਆ ਇਹਦੇ ਵਿੱਚੋਂ ਆਊਗੀ। ਸੋ ਸਾਨੂੰ ਮੁਕੰਮਲ ਤਸੱਲੀ ਆ ਜਿਹੜਾ ਸਾਨੂੰ ਹੁੰਗਾਰਾ ਮਿਲਿਆ ਸੰਗਤਾਂ ਵਿੱਚੋਂ। ਟਾਈਮ ਥੋੜ੍ਹਾ ਸੀਗਾ, ਜੇ ਪਹਿਲਾਂ ਭਰਤੀ ਸ਼ੁਰੂ ਹੋ ਜਾਂਦੀ, ਜਦੋਂ ਹੁਕਮਨਾਮੇ ਆਏ ਸਨ, 6 ਮਹੀਨੇ ਦਾ ਟਾਈਮ ਦਿੱਤਾ ਸੀਗਾ ਸਿੰਘ ਸਾਹਿਬ ਨੇ, ਬਿਲਕੁਲ ਸਹੀ ਟਾਈਮ ਸੀਗਾ। ਹੁਣ ਅਸੀਂ ਇਹ 3-4 ਮਹੀਨਿਆਂ 'ਚ ਇਹਨੂੰ ਆਪਣੇ ਮੁਕੰਮਲ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਸਾਨੂੰ ਬਹੁਤ ਤਸੱਲੀ ਆ ਜਿਵੇਂ ਸੰਗਤਾਂ ਨੇ, ਲੋਕਾਂ ਨੇ, ਪੰਥ ਦਰਦੀਆਂ ਨੇ, ਪੰਜਾਬੀਆਂ ਨੇ, ਜਿਵੇਂ ਉਹਨਾਂ ਨੇ ਇਸ ਭਰਤੀ ਦਾ ਸਾਥ ਦਿੱਤਾ। ਜੋ ਅਕਾਲੀ ਦਲ ਦਾ ਸੰਵਿਧਾਨ ਆਪਾਂ ਨੂੰ ਦਰਸਾਉਂਦਾ ਆ, ਕਹਿੰਦਾ ਆ, ਉਹਦੇ ਮੁਤਾਬਕ ਜਿਹੜੇ ਡੈਲੀਗੇਟ ਬਣਨੇ ਸਟੇਟ ਦੇ, ਉਹ ਜਿਹੜੇ ਸਟੇਟ ਦੇ ਪ੍ਰਧਾਨ ਦੀ ਚੋਣ ਕਰਨਗੇ। ਉਸ ਤੋਂ ਬਾਅਦ ਪ੍ਰਧਾਨ ਦੀ ਜਿਹੜੇ ਚੁਣੇ ਗਏ, ਉਹਨਾਂ ਦੀ ਆਪਣੀ ਟੀਮ ਬਣਨੀ ਆ। ਇਹ ਹੁਕਮਨਾਮਾ ਉਸ ਹੱਦ ਤੱਕ ਸੀਮਤ ਸੀਗਾ ਵੀ ਭਰਤੀ ਕਰਕੇ ਡੈਲੀਗੇਟ ਬਣਾਓ, ਡੈਲੀਗੇਟ ਬਣਾ ਕੇ ਅਹੁਦੇਦਾਰੀਆਂ ਕਾਇਮ ਕਰੋ ਤੇ ਪ੍ਰਧਾਨ ਦੀ ਚੋਣ ਕਰੋ। ਉਸ ਤੋਂ ਬਾਅਦ ਅਸੀਂ ਜਦੋਂ ਇਹ ਪ੍ਰਕਿਰਿਆ ਮੁਕੰਮਲ ਹੋ ਗਈ, ਪੰਜ ਮੈਂਬਰੀ ਕਮੇਟੀ ਜਾ ਕੇ ਅਕਾਲ ਤਖਤ ਸਾਹਿਬ ਆਪਣੇ ਅਰਦਾਸ ਕਰਕੇ ਤੇ ਸ਼ੁਕਰਾਨਾ ਕਰਕੇ ਆਊਗੀ ਗੁਰੂ ਸਾਹਿਬ ਦਾ ਕਿ ਜਿਹੜੀ ਜ਼ਿੰਮੇਵਾਰੀ ਤੁਸੀਂ ਸਾਨੂੰ ਬਖਸ਼ੀ ਸੀ, ਅਸੀਂ ਆਪਣੀ ਜ਼ਿੰਮੇਵਾਰੀ ਉਹ ਪੂਰੀ ਕਰ ਲਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।